ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਡੇ ਮਾਣਯੋਗ ਸੀਐਮ ਸਾਹਿਬ ਸ਼੍ਰੀ ਭਗਵੰਤ ਸਿੰਘ ਮਾਨ, ਮਾਣਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ ਹੇਠ ਇੱਕ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਸ਼ੁਰੂ ਕੀਤਾ। ਉਸੇ ਲੜੀ ਤਹਿਤ ਸਾਨੂੰ ਡੀਆਈਜੀ ਸਾਹਿਬ ਸਰਦਾਰ ਸਤਿੰਦਰ ਸਿੰਘ ਜੀ ਦੀਆਂ ਸਟ੍ਰਿਕਟ ਇੰਸਟਰਕਸ਼ਨਸ ਨੇ, ਉਹਨਾਂ ਹਦਾਇਤਾਂ ਤੇ ਅਸੀਂ ਕਦਮ ਚੁੱਕਦਿਆਂ ਹੋਇਆਂ ਅਸੀਂ ਪਰਸੋਂ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਸੀਗਾ, ਤਰਸੇਮ ਸਿੰਘ। ਇਹ ਹੈਗਾ ਪੁੱਤਰ ਜਗਮੋਹਨ ਸਿੰਘ, ਇਹ ਕਿੱਕਰ ਪੀਰ ਵਾਲੀ ਗਲੀ, ਇਹ ਤਰਨਤਾਰਨ ਦਾ ਰਹਿਣ ਵਾਲਾ। ਇਹਦੇ ਨਾਲ ਦੋ ਇਹਦੇ ਹੋਰ ਸਾਥੀ ਅਸੀਂ ਗ੍ਰਿਫਤਾਰ ਕੀਤੇ ਸੀਗੇ, ਅਮਰਪ੍ਰੀਤ ਸਿੰਘ ਤੇ ਰਾਜਵੀਰ ਸਿੰਘ, ਇਹ ਘਰਿੰਡੇ ਦੇ ਨੇ, ਥਾਣਾ ਘਰਿੰਡੇ ਦੇ। ਤੇ ਇਹਨਾਂ ਕੋਲੋਂ ਅਸੀਂ ਦੋ ਪਿਸਟਲ ਬਰਾਮਦ ਕੀਤੇ ਸੀਗੇ, ਇੱਕ 9 mm ਤੇ ਇੱਕ 30 ਬੋਰ ਦਾ ਪਿਸਟਲ ਰਿਕਵਰ ਕੀਤਾ ਸੀਗਾ। ਸਾਨੂੰ ਇਹ ਪਤਾ ਚੱਲਿਆ ਪੁੱਛਤਾਛ 'ਚ ਕਿ ਜਿਹੜਾ ਤਰਸੇਮ ਸਿੰਘ ਹੈ, ਇਹ ਪੁਰਾਣਾ ਹੈਬਿਚੁਅਲ ਆਫੈਂਡਰ ਹੈ। ਇਹਦੇ ਖਿਲਾਫ ਪਹਿਲਾਂ ਵੀ ਐਨਡੀਪੀਐਸ ਆਰਮਜ਼ ਐਕਟ ਦੇ ਤਹਿਤ 12 ਮੁਕੱਦਮੇ ਰਜਿਸਟਰਡ ਸੀਗੇ, 12 ਐਫਆਈਆਰਸ। ਫਿਰ ਜਦੋਂ ਇਹਨੇ ਇਨਕਸ਼ਾਫ 'ਚ ਦੱਸਿਆ ਸਾਨੂੰ ਕਿ ਇੱਥੇ ਜਦੋਂ ਇਹ ਆਇਆ ਸੀਗਾ, ਜਦੋਂ ਸਾਡੀ ਟੀਮ ਨੇ ਰਾਉਂਡ ਅਪ ਕੀਤਾ, ਇਹ ਪ੍ਰੋਪਰ ਨਾਕਾਬੰਦੀ ਦੇ ਦੌਰਾਨ, ਸਾਡੀ ਜਿਹੜੀ ਚੈਕਿੰਗ ਦੇ ਦੌਰਾਨ ਇਹ ਗ੍ਰਿਫਤਾਰ ਹੋਇਆ ਸੀਗਾ। ਇਹਨੇ ਦੱਸਿਆ ਕਿ ਇਹ ਹੈਰੋਇਨ ਲੈਣ ਆਇਆ ਸੀਗਾ, 1 ਕਿਲੋ ਹੈਰੋਇਨ ਲੈਣ ਆਇਆ ਸੀਗਾ ਤੇ ਇਹਦੇ ਕੋਲੋਂ ਉਸੇ ਦੇ ਜਿਹੜੇ ਜਿਵੇਂ ਮਿਹਨਤ ਦਿੰਦੇ ਹੁੰਦੇ ਨੇ, 70,000 ਰੁਪਇਆ ਡਰੱਗ ਮਨੀ ਜਦੋਂ ਇਹ ਤੋਂ ਰਿਕਵਰ ਕੀਤਾ ਸੀ, ਉਸੇ ਦੀ ਸੀਗਾ। ਜਦੋਂ ਇਹਨੇ ਕਿਹਾ ਕਿ ਮੇਰੇ ਕੋਲ ਹੋਰ ਵੀ ਲੁਕੀ ਹੋਈ ਹੈਰੋਇਨ ਪਈ ਹੈ ਤੇ ਪਿਸਟਲਸ ਵੀ ਪਏ ਨੇ, ਮੈਂ ਤੁਹਾਨੂੰ ਬਰਾਮਦ ਕਰਾਉਣਾ। ਇਹਨੇ ਬੜੀ ਸਾਜ਼ਿਸ਼ ਨਾਲ ਸਾਡੀ ਟੀਮ ਨੂੰ ਇਹ ਲੈ ਕੇ ਗਿਆ, ਥਾਣਾ ਘਰਿੰਡਾ ਦੇ ਏਰੀਆ 'ਚ ਲੈ ਕੇ ਗਿਆ ਤੇ ਉੱਥੇ ਇਹਨੇ ਪਿਸਟਲ ਜਦੋਂ ਨੱਪੀ ਸੀ, ਕੱਢੀ ਤੇ ਸਾਡੇ ਪੁਲਿਸ ਮੁਲਾਜ਼ਮਾਂ ਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ। ਦੋ ਇਹਨੇ ਫਾਇਰ ਕੱਢੇ ਨੇ ਤੇ ਜਵਾਬੀ ਫਾਇਰ 'ਚ ਪਹਿਲਾਂ ਸਾਡੀ ਪੁਲਿਸ ਪਾਰਟੀ ਨੇ ਇੱਕ ਸਿਰਫ ਫਾਇਰ ਕੀਤਾ ਤੇ ਜਿਹੜੀ ਲੱਤ ਤੇ ਹੈ ਉਹ ਲੱਗਿਆ ਤੇ ਇੰਜਰਡ ਹੋ ਗਿਆ। ਇਹਨੂੰ ਹਸਪੀਟਲਾਈਜ਼ ਕੀਤਾ ਜਾ ਚੁੱਕਾ। ਮੈਂ ਦੱਸਣਾ ਚਾਹੁੰਦਾ, ਇਹ 13ਵਾਂ ਇਹਦੇ ਤੇ ਮੁਕੱਦਮਾ ਜਿਹੜਾ ਰਜਿਸਟਰ ਹੋਇਆ ਸੀਗਾ ਜਿਹੜਾ ਇਹ ਆਰਮਜ਼ ਐਕਟ ਦਾ, ਤੇ ਕੱਲ ਵੀ ਇਹਦੇ ਤੇ ਅਸੀਂ ਫਿਰ ਇੱਕ ਐਫਆਈਆਰ ਫਰੈਸ਼ ਰਜਿਸਟਰ ਕੀਤੀ ਹੈ 307 ਦੀ, ਕਿਉਂਕਿ ਇਹਨੇ ਸਾਡੀ ਪੁਲਿਸ ਪਾਰਟੀ ਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ। ਇਹਦੇ ਨਾਲ ਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ 1 ਮਾਰਚ ਤੋਂ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸ਼ੁਰੂ ਹੋਇਆ ਪੰਜਾਬ ਸਰਕਾਰ ਦੇ ਵੱਲੋਂ, ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਪਿਛਲੇ 3 ਮਹੀਨਿਆਂ 'ਚ 1 ਮਾਰਚ ਤੋਂ ਲੈ ਕੇ ਹੁਣ ਤੱਕ 402 ਕੇਸ ਰਜਿਸਟਰ ਕੀਤੇ ਨੇ, ਜਿਹਦੇ 'ਚ 575 ਜਿਹੜੇ ਸਾਡੇ ਅਕਿਊਜ਼ਡ ਅਰੈਸਟਡ ਨੇ। 105.8, 106 ਕਿਲੋ ਟੋਟਲ ਹੈਰੋਇਨ ਦੀ ਰਿਕਵਰੀ ਹੋ ਚੁੱਕੀ ਹੈ। 1 ਕਰੋੜ 80 ਲੱਖ ਦੇ ਨੇੜੇ ਸਾਡੀ ਜਿਹੜੀ ਅਸੀਂ ਡਰੱਗ ਮਨੀ ਰਿਕਵਰ ਕੀਤੀ ਹੈ। ਇਹਦੇ ਨਾਲ ਨਾਲ ਜਿਹੜੇ ਸਾਡੇ ਆਰਮਜ਼ ਐਕਟ, ਜਿਹੜਾ ਅਸਲਾ ਨਜਾਇਜ਼ ਜਿਹੜਾ ਬਰਾਮਦ ਹੋਇਆ, ਉਹਦੇ ਤਹਿਤ ਅਸੀਂ 52 ਮੁਕੱਦਮੇ ਰਜਿਸਟਰ ਕਰਕੇ 141 ਪਿਸਟਲ ਉਹ ਰਿਕਵਰ ਕੀਤੇ ਨੇ। ਤੇ ਜਿਹੜੇ ਗੰਦੇ ਐਲੀਮੈਂਟਸ ਨੇ, ਮਾੜੇ ਅਨਸਰ ਨੇ, ਜਿਹੜਿਆਂ ਨੇ ਇਹਨਾਂ ਨੇ ਇਹ ਨਾਪਾਕ ਇਰਾਦਿਆਂ ਨਾਲ ਜਿਹੜਾ ਪਾਕਿਸਤਾਨ ਸਾਜ਼ਿਸ਼ ਦੇ ਤਹਿਤ ਸਾਡੇ ਇੱਥੇ ਅੱਤਵਾਦ ਫੈਲਾਉਣ ਦੀ ਕੋਸ਼ਿਸ਼ ਕਰ ਰਿਹਾ, ਸਾਡੇ ਯੂਥ ਨੂੰ ਚਿੱਟੇ 'ਚ ਬਰਬਾਦ ਕਰਨ ਦੀ ਕੋਸ਼ਿਸ਼ ਕਰ ਰਿਹਾ, ਉਹਦੇ ਖਿਲਾਫ ਸਖਤ ਕਾਰਵਾਈ ਕਰਦੇ ਹਾਂ। ਇਹ ਅੰਮ੍ਰਿਤਸਰ ਦਿਹਾਤੀ police on the instructions and guidance of Honourable CM Punjab ਅਸੀਂ ਇਹ ਜਿਹੜੇ ਸਾਰੇ ਕਦਮ ਚੁੱਕੇ ਹਾਂ ਤੇ ਅੱਗੇ ਵੀ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਬਿਲਕੁਲ ਚਾਲੂ ਹੈ ਤੇ ਅਸੀਂ ਬਿਲਕੁਲ ਸਾਡੀ ਕੋਸ਼ਿਸ਼ ਰਹੇਗੀ ਕਿ ਪਿੰਡ ਪਿੰਡ ਚੋਂ, ਸ਼ਹਿਰ ਸ਼ਹਿਰ ਚੋਂ, ਵਾਰਡ ਵਾਰਡ ਚੋਂ ਇਹ ਨਸ਼ੇ ਦਾ ਜਿਹੜਾ ਖਾਤਮਾ ਕੀਤਾ ਜਾਵੇ। ਤੇ ਜਿਵੇਂ ਸਾਡੀ ਜਿਹੜੀ ਟੀਮ ਹੈਗੀ ਹੈ, ਇਹ ਬਹੁਤ ਸਟਰੋਂਗ ਟੀਮ ਹੈ। ਇਹ ਐਂਟੀ ਟੈਰਰ ਐਲੀਮੈਂਟਸ ਤੇ ਵੀ ਅਸੀਂ ਪੂਰਾ ਕੰਮ ਕਰ ਰਹੇ ਹਾਂ। ਅਸੀਂ ਇੱਥੇ 9 ਹੈਂਡ ਗ੍ਰੇਨੇਡ ਵੀ ਬਰਾਮਦ ਕੀਤੇ ਨੇ ਤੇ ਜਿਹੜੀਆਂ ਬਾਕੀ ਦੀਆਂ ਵੀ ਹੈਗੀਆਂ ਨੇ ਰਿਕਵਰੀਆਂ ਸਾਡੀਆਂ ਆਈਈਡੀਜ਼ ਵਗੈਰਾ ਦੀਆਂ, ਜਿਵੇਂ ਤੁਹਾਨੂੰ ਪਤਾ ਕਿ ਅਸੀਂ ਬੀਐਸਐਫ ਦੇ ਨਾਲ ਅਸੀਂ ਕਰਦੇ ਰਹੇ।
ਸਰ, ਗੈਂਗਸਟਰਸ ਵਗੈਰਾ ਉਸ ਕਿਉਂਕਿ ਜੀਵਨ ਫੌਜੀ ਦਾ ਵੀ ਨਾਮ ਆ ਰਿਹਾ, ਚਲੋ ਪਾਸੀਆਂ ਨੂੰ ਤੇ ਬਾਹਰੋਂ ਫੜਿਆ ਗਿਆ, ਬਾਕੀ ਜਿਹੜੇ ਗੈਂਗਸਟਰਸ ਜਿਹੜੇ ਨੇ, ਕਿਉਂਕਿ ਇਹ ਪਿਸਟਲ ਜਿਹੜੇ ਆ ਗੈਂਗਸਟਰ ਵਾਸਤੇ ਆਏ ਸੀ, ਕੁਝ ਗੈਂਗਸਟਰਸ ਪਿੰਨ ਆਊਟ ਕੀਤੇ ਨੇ ਕਿ ਇਹਨਾਂ ਗੈਂਗਸਟਰਸ ਦੇ ਕਹਿਣ 'ਚ ਇਹ ਆਏ ਸੀ ਔਰ ਉਹਨਾਂ ਦੇ ਜਿਹੜੇ ਸਲੀਪਰ ਸੈਲਸ ਨੇ ਉਹਨਾਂ ਨੂੰ ਕਦੋਂ ਤੱਕ ਕਰੋਗੇ ਕਾਬੂ?
ਜੀ ਬਿਲਕੁਲ ਜੀ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜਿਹੜਾ ਸਾਡਾ ਐਕਸ਼ਨ ਅਗੇਂਸਟ ਜਿਹੜਾ ਇਹ ਹੈਗਾ ਨੋਟੋਰੀਅਸ ਗੈਂਗਸਟਰਸ, ਇੱਦਾਂ ਦੇ ਐਲੀਮੈਂਟਸ ਤੇ ਵੀ ਚਾਲੂ ਹੈ। ਤੁਹਾਨੂੰ ਪਤਾ ਹੋਊਗਾ ਕਿ ਇੱਥੇ ਹੈਪੀ ਪਸ਼ਿਆ ਨਾਂ ਦਾ ਵੀ ਇੱਕ ਵਿਅਕਤੀ ਸੀਗਾ ਜਿਹੜਾ ਅੱਤਵਾਦ ਦੇ ਜਿਵੇਂ ਅੱਤਵਾਦੀਆਂ ਨਾਲ ਬੀਕੇਆਈ ਨਾਲ ਰਲ ਕੇ ਇੱਥੇ ਅੱਤਵਾਦ ਫੈਲਾਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ। Due to sustained efforts of Punjab Police under the guidance of Honourable DGP Punjab Shri Gaurav Yadav ji, ਉਹਦੇ ਖਿਲਾਫ ਵੀ ਕਾਰਵਾਈ ਕਰਦੇ ਹਾਂ, ਜਿਹੜਾ ਉਹਨੂੰ ਵੀ ਹੈਪੀ ਪਸ਼ਿਆ ਨੂੰ ਵੀ ਅਰੈਸਟ ਕੀਤਾ ਜਾ ਚੁੱਕਾ ਹੈਗਾ। USA 'ਚ ਉਹ ਡਿਟੇਨਡ ਹੈ ਇਸ ਟਾਈਮ ਤੇ ਪੂਰੀਆਂ ਐਫਰਟਸ ਚੱਲ ਰਹੀਆਂ ਨੇ ਕਿ ਉਹਨੂੰ ਲੈ ਕੇ ਆਇਆ ਜਾਵੇ। ਉਹਦੇ ਨਾਲ ਨਾਲ ਜਿਹੜੇ ਬਾਕੀ ਦੇ ਵੀ ਇੱਦਾਂ ਦੇ ਟੈਰਰਿਸਟ ਐਲੀਮੈਂਟਸ ਨੇ, ਗੈਂਗਸਟਰ ਐਲੀਮੈਂਟਸ ਨੇ, ਉਹਨਾਂ ਦੇ ਖਿਲਾਫ ਅਸੀਂ ਜਿਹੜੀਆਂ ਲੀਗਲ ਪ੍ਰੋਵੀਜ਼ਨਸ ਨੇ ਇੰਟਰਪੋਲ ਦੇ ਨਾਲ ਤਾਲਮੇਲ ਕਰਦੇ ਹਾਂ, red corner notices, blue corner notices, ਇਹ ਸਾਰੇ ਜਿਹੜੇ ਸਾਡੇ ਵੱਲੋਂ ਬਣਾਏ ਜਾ ਰਹੇ ਨੇ ਤਾਂ ਕਿ ਇਹ ਜਿਹੜੇ ਐਲੀਮੈਂਟਸ ਬਾਹਰ ਬਹਿ ਕੇ ਇੱਦਾਂ ਦੀਆਂ ਮਾੜੇ ਕੰਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਨੂੰ ਇੱਥੇ ਐਜ਼ ਪਰ ਲਾਅ ਡੀਲ ਕੀਤਾ ਜਾਵੇ ਇੰਡੀਆ 'ਚ ਲਿਆ ਕੇ।
ਸਰ, ਜਿਹੜਾ ਤਰਸੇਮ ਸਿੰਘ ਆ, ਸਰ, ਜਿਹੜਾ ਤਰਸੇਮ ਸਿੰਘ ਆ, ਇਹਦੇ ਤੇ ਜਿਹੜੇ ਮਾਮਲੇ ਆ ਉਹਨਾਂ ਚੋਂ ਭਗੌੜਾ ਸੀ ਜਾਂ ਉਹਨਾਂ ਤੋਂ ਜ਼ਮਾਨਤ ਤੇ ਆਇਆ ਹੋਇਆ?
ਸਰ, ਜਿਹੜਾ ਬਲਾਸਟ ਹੋਇਆ ਸੀ ਮਜੀਠਾ ਰੋਡ, ਜਿਹੜਾ
ਇਹ ਉਹਨਾਂ ਚੋਂ ਜ਼ਮਾਨਤ ਤੇ ਸੀਗਾ ਜੀ, ਜਿਹੜੇ 12 ਮੁਕੱਦਮੇ ਹੋਏ ਸੀਗੇ ਇਹਦੇ ਖਿਲਾਫ ਰਜਿਸਟਰ, ਜ਼ਮਾਨਤ ਤੇ ਸੀ। ਕਿਤੇ ਅੱਗੇ ਵੀ ਇਹ ਮਾੜੇ ਕੰਮ ਕਰ ਰਿਹਾ ਸੀਗਾ। ਹੁਣ ਅਸੀਂ ਇਹ ਵੀ ਫਰੈਸ਼ ਐਪਲੀਕੇਸ਼ਨਸ, ਜਿਵੇਂ ਕਿ ਸਾਨੂੰ ਗਾਈਡੈਂਸ ਹੈਗੀ ਹੈ, ਇੰਸਟਰਕਸ਼ਨਸ ਹੈਗੀਆਂ ਨੇ ਕਿ ਇਹਦੀਆਂ ਜਿਹੜੀਆਂ ਬੇਲ ਜਿਹੜੀਆਂ ਐਪਲੀਕੇਸ਼ਨਸ ਅਸੀਂ ਮੂਵ ਕਰਾਂਗੇ ਕਿ ਇਹਦੀ ਬੇਲ ਕੈਂਸਲ ਕਰਾਵਾਂਗੇ, ਕਿ ਇਹ ਮਾੜੇ ਕੰਮ ਕਰ ਰਿਹਾ ਬਾਹਰ ਆ ਕੇ ਵੀ, ਜੇਲ੍ਹ ਚੋਂ ਬੇਲ ਦੇ ਹੋਣ ਦੇ ਬਾਵਜੂਦ ਇਹ ਇਦਾਂ ਦੇ ਮਾੜੇ ਕੰਮ ਕਰ ਰਿਹਾ, ਇਨਵੋਲਵਡ ਹੈਗਾ ਉਹਨਾਂ 'ਚ।
ਮਾਲਵੇ ਦੁਆਬੇ ਚ ਵੱਖ-ਵੱਖ ਥਾਣਿਆਂ 'ਚ ਪਰਚੇ ਆ, ਇਹਨਾਂ ਸਾਰਾ ਸ਼ਹਿਰ 'ਚ ਸਪਲਾਈ ਕਰ ਰਿਹਾ ਸੀਗਾ ਜੀ?
ਜੀ ਬਿਲਕੁਲ ਜੀ, ਇਹ ਜਿਹੜਾ ਹੈਗਾ ਇਹ ਜਿਵੇਂ ਮੈਂ ਤੁਹਾਨੂੰ ਦੱਸਿਆ 1 ਕਿਲੋ ਹੈਰੋਇਨ ਲੈਣ ਆਇਆ ਸੀਗਾ ਤੇ ਇੱਥੋਂ ਜਾ ਕੇ ਬਾਰਡਰ ਤੋਂ ਜਿਹੜੀ ਆਂਦੀ ਹੈ ਡਰੋਨ ਰਾਹੀਂ, ਜਿਹੜੀ ਆਪਾਂ ਨੂੰ ਪਤਾ ਹੈ ਸਾਰਿਆਂ ਨੂੰ ਕਿ ਜਿਹੜੀ ਡਰੋਨ ਰਾਹੀਂ ਹੈਰੋਇਨ ਆਂਦੀ ਹੈ, ਇਹ ਪਿਕ ਕਰਕੇ ਅੱਗੇ ਸਪਲਾਈ ਕਰਨ ਦੀ ਯਤਨ ਸੀਗਾ।
ਸਰ, ਮਜੀਠਾ ਰੋਡ ਜਿਹੜਾ ਹੈਂਡ ਗ੍ਰੇਨੇਡ ਹੋਇਆ ਸੀ ਹਮਲਾ, ਜਿਹੜਾ ਫੜਿਆ ਸੀ, ਉਹਦੇ ਵਿੱਚ
ਯਾਰ, ਹੈਂਡ ਗ੍ਰਨੇਡ ਆਪਣੇ ਤਾਂ ਰਹੀ ਜਾਂਦੇ ਸਰ, ਬਲਾਸਟ ਵਾਲੇ ਜਿਹੜਾ।
ਇਹ ਮਜੀਠਾ ਰੋਡ ਜੀ ਸਿਟੀ ਦਾ ਏਰੀਆ ਜੀ, ਉਹ ਫਿਰ ਤੁਸੀਂ ਤੁਹਾਨੂੰ ਸਿਟੀ ਦਾ ਜਿਹੜਾ ਕੰਬੋ ਏਰੀਆ ਦਾ ਬਲਾਸਟ ਹੈ, ਉਹਦੇ 'ਚ ਇਹਦਾ ਰੋਲ ਨਹੀਂ ਸੀਗਾ ਜੀ।
ਨਹੀਂ ਨਹੀਂ ਸਰ, ਜਿਹੜਾ ਬਲਾਸਟ ਹੋਇਆ ਕੰਬੋਹ ਏਰੀਆ ਦੇ ਵਿੱਚ।
ਉੱਥੇ ਜਿਹੜੇ ਸਾਡੇ ਉਹ ਵੀ ਪੂਰਾ ਕੰਮ ਚੱਲ ਰਿਹਾ, ਅਸੀਂ ਕਾਫੀ ਨੇੜੇ ਆ ਉਹਦੇ ਸਾਡੇ ਕੋਲ।
ਸਰ, 70,000 ਦੀ ਡਰੱਗ ਮਨੀ ਫੜੀ ਗਈ ਹੈ ਜੀ ਇਹਦੇ ਵਿੱਚ।
ਸਰ, ਉਹਦੇ ਵਿੱਚ ਇੱਕ ਮਿੰਟ ਸਰ, ਇੱਕ ਉਹਦੇ ਵਿੱਚ ਕੀ ਕੁਝ ਸਾਹਮਣੇ ਆਇਆ?
ਸਰ, ਇੱਧਰ ਲੈ ਲਓ ਸਵਾਲ।
ਕਿਉਂਕਿ ਜਿਹੜਾ ਮਰਿਆ ਸੀ ਬੰਦਾ, ਉਹ ਆਟੋ ਚਾਲਕ ਸੀ, ਇੱਕ ਗਰੀਬ ਆਦਮੀ, ਉਹਦੇ ਘਰੋਂ ਵੀ ਕੁਝ ਨਹੀਂ ਮਿਲਿਆ।
ਸਰ, ਸਾਹਮਣੇ ਫੇਸ ਕਰਿਓ ਕੈਮਰੇ ਵੱਲ।
ਉਹ ਚੋਂ ਅੱਗੋਂ ਕੀ ਇਨਵੈਸਟੀਗੇਸ਼ਨ 'ਚ ਕੀ ਨਿਕਲ ਕੇ ਸਾਹਮਣੇ ਆਇਆ? ਕਿਆ ਵਾਕਈ ਜਿਵੇਂ ਤੁਸੀਂ ਜੀਵਨ ਫੌਜੀ BKI ਦਾ ਨਾਂ ਲਿੱਤਾ ਸੀ, ਉਹਦੇ ਨਾਲ ਮੁੜਦਾ?
ਜੀ ਬਿਲਕੁਲ ਬਿਲਕੁਲ, ਉਹ ਬਿਲਕੁਲ ਉਹੀ ਮੋਡਿਊਲ ਸੀਗਾ ਜੀ। ਸਾਡੇ ਕੋਲ ਪੁਖਤਾ ਸਬੂਤ ਨੇ ਬਿਲਕੁਲ, ਅਸੀਂ ਤੁਹਾਡੇ ਨਾਲ ਡਿਸਕਲੋਜ਼ ਨਹੀਂ ਕਰ ਸਕਦੇ, ਇਹ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ ਹੈ। ਉਹ ਮੋਡਿਊਲਸ ਨਾਲ ਹੀ ਰਨ ਕਰ ਰਹੇ ਸੀਗੇ, ਉਹਦੇ ਤੇ ਸਾਡੇ ਕੋਲ ਕਾਫੀ ਇਨਫੋਰਮੇਸ਼ਨ ਇਹਦੇ ਰਿਗਾਰਡਿੰਗ ਹੈਗੀ ਹੈ। ਜਿਹੜੇ ਵੀ ਉਹਦੇ ਨਾਲ ਪੂਰਾ ਜਿਹੜਾ ਮੋਡਿਊਲ ਇਹਦੇ ਨਾਲ ਰਨ ਕਰ ਰਹੇ ਸੀਗੇ, ਉਹ ਵੀ ਸਾਡੇ ਆਇਡੈਂਟੀਫਾਈਡ ਨੇ ਬੰਦੇ ਤੇ ਉਹ ਜਲਦੀ ਸਲਾਖਾਂ ਦੇ
ਸਰ, ਉਸ ਬੰਦੇ ਨੇ ਕਿਹਾ
ਸਰ,
ਪਿੱਛੇ ਹੋਣਗੇ।
ਪਹਿਲੋਂ ਵੀ ਕੋਈ ਏਦਾਂ ਦੀ
ਉਹਨੂੰ
ਜੀ ਬਿਲਕੁਲ ਸੀਗੇ ਜੀ, ਬਿਲਕੁਲ ਸੀਗੇ, ਬਿਲਕੁਲ ਸੀਗੇ, ਬਿਲਕੁਲ ਸੀਗੇ ਜੀ, ਬਿਲਕੁਲ ਸੀਗੇ ਜੀ।
ਉਸ ਬੰਦੇ ਨੇ ਪਹਿਲੋਂ ਕੀਤਾ ਏਦਾਂ?
ਸਰ, ਉਹਨੂੰ ਆਟੋ ਚਾਲਕ ਨੂੰ ਹਾਇਰ ਕੀਤਾ ਗਿਆ ਸੀ ਜਾਂ ਉਹ ਇਨਵੋਲਵ ਸੀਗਾ ਵਿੱਚ?
ਇਨਵੋਲਵਡ ਸੀਗਾ ਜੀ, ਜਿਵੇਂ ਮੈਂ ਤੁਹਾਨੂੰ ਦੱਸਿਆ ਇਨਵੋਲਵਡ ਸੀਗਾ ਜੀ, ਉਹਨੇ ਪਹਿਲਾਂ ਵੀ ਇਦਾਂ ਦੀਆਂ ਡਿਲੀਵਰੀਜ਼ ਦਿੱਤੀਆਂ ਸੀ।
ਸਰ, ਇੱਕ ਸਵਾਲ ਮੇਰਾ ਜੇ, ਇਹ ਹਰ ਵਾਰੀ ਪੁਲਿਸ ਜਿਹੜੀ ਜਾਂਦੀ ਹੈ ਹਥਿਆਰ ਬਰਾਮਦ ਕਰਨ, ਉਸ ਤੋਂ ਬਾਅਦ ਉਹ ਚਕਮਾ ਦੇ ਕੇ ਹਥਿਆਰ ਕੱਢਦੇ, ਫਿਰ ਉਹ ਫਾਇਰ ਕਰ ਦਿੰਦਾ ਜੀ।
ਨਹੀਂ, ਪਰ ਇਹ ਜਿਹੜਾ ਹੈਗੇ ਜੀ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਜਿਹੜਾ ਇਹ ਬੰਦਾ ਜਿਹੜਾ ਆਪਣਾ ਸਾਨੂੰ ਇਹਨੇ ਕਿਹਾ ਕਿ ਮੈਂ ਹੈਰੋਇਨ ਦੱਬੀ ਹੋਈ ਹੈ ਤੇ ਅਸੀਂ ਉੱਥੇ ਬਰਾਮਦ ਕਰਨ ਗਏ, ਜਦੋਂ ਇਹ ਫਿਰ ਜਦੋਂ ਕਾਰਵਾਈ ਹੋਈ ਹੈ।
ਮੈਂ ਫਿਰ ਇਹਦੇ ਕੋਲ ਮੈਂ ਉਹੀ ਗੱਲ ਕਰਦਾ ਕਿ ਇੰਨਾ ਮੌਕਾ ਕਿੰਨਾ ਦਿੱਤਾ ਜਾਂਦਾ ਕਿ ਉਹ ਫਾਇਰ ਵੀ ਕਰ ਦਿੰਦਾ?
ਹਾਂ, ਨਹੀਂ ਹੋ ਨਹੀਂ, ਮੌਕਾ ਨਹੀਂ ਜੀ ਦਿੱਤਾ ਜਾਂਦਾ। ਜਿਵੇਂ ਮੈਂ ਤੁਹਾਨੂੰ ਦੱਸਿਆ, ਉਹਨੇ ਕਿਹਾ ਕਿ ਆ ਪਿਨ ਪੁਆਇੰਟਡ ਲੋਕੇਸ਼ਨ ਤੇ ਕਿ ਇੱਥੇ ਹੈਰੋਇਨ ਹੈਗੀ ਹੈ, ਤੁਸੀਂ ਜਿਹੜਾ ਨਾਲ ਜੇ ਜਾਓਗੇ ਤੇ ਤੁਹਾਨੂੰ ਅਗਲੀ ਵਾਰ ਨਾਲ ਲੈ ਚੱਲਾਂਗੇ, ਫਿਰ ਅਸੀਂ ਫਿਰ ਉਹਦੇ ਨਾਲ ਥੋੜਾ ਉਹ ਹੋ ਜਾਏਗਾ
ਪਰ ਰਾਈਟ ਸਰ, ਜਿਹੜਾ ਫਾਇਰ ਕੀਤਾ ਉਹਨੇ, ਜਿਹੜਾ ਫਾਇਰ ਕੀਤਾ, ਉਹਦਾ ਖਾਲੀ ਜਿਹੜਾ ਖੋਖਾ ਆ, ਕਿ ਉਹ ਕੇਸ ਪ੍ਰਾਪਰਟੀ ਨਹੀਂ ਬਣਦਾ?
ਜੀ। ਬਣਿਆ ਜੀ, ਬਿਲਕੁਲ ਬਣਿਆ ਹੋਇਆ।
ਨਹੀਂ, ਇਹਦੇ ਵਿੱਚ ਹੈ ਨਹੀਂ।
ਨਹੀਂ, ਮੈਂ ਤੁਹਾਨੂੰ ਦੱਸ ਰਿਹਾ ਕਿ ਹੈਗਾ ਜੀ, ਬਿਲਕੁਲ ਹੈਗਾ ਜੀ, ਦੋ ਜਿਹੜੇ ਹੈਗੇ ਆ।
ਰਾਈਟ।
ਸਰ।